ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ ਕਹਿੰਦੇ, ਸਿੱਖ ਗੁਰੂ ਦੇ ਇਸ ਸ਼ਬਦ ਨੂੰ ਪੱਲੇ ਨਾਲ ਬੰਨ੍ਹ ਲਏ ਤੇ ਉਹਨੂੰ ਦੁਨੀਆ ਦੀ ਕੋਈ ਤਾਕਤ ਹਰਾ ਨਹੀਂ ਸਕਦੀ। ਅੰਮ੍ਰਿਤ ਵੇਲੇ ਉੱਠੋ, ਜਦੋਂ ਤਿਆਰ ਹੁੰਦੇ ਹੋ, ਦਸਤਾਰ ਸਜਾਉਂਦੇ ਹੋ, ਦਸਤਾਰ ਸਜਾਉਣ ਤੋਂ ਬਾਅਦ ਇਹ ਦੋ ਪੰਕਤੀਆਂ ਜਿਹੜੀਆਂ ਨੇ, ਇਹਨਾਂ ਦਾ ਜਾਪ ਆਪਣੇ ਹੱਥਾਂ ਵੱਲ ਵੇਖ ਕੇ 21 ਵਾਰ ਕਰਨਾ ਹੈ। ਤੇ ਉਸ ਤੋਂ ਬਾਅਦ ਜਾਪ ਕਰਨ ਤੋਂ ਬਾਅਦ ਇਹਨਾਂ ਦੋਨਾਂ ਹੱਥਾਂ ਨੂੰ ਆਪਣੇ ਦਸਤਾਰ ਤੇ ਫੇਰ ਲਿਓ। ਇਹ ਦਸਤਾਰ ਜਿੱਥੇ ਲੈ ਕੇ ਜਾਓਗੇ, ਤੁਹਾਨੂੰ ਜਿੱਤ ਦਵਾ ਦੇਗੀ, ਜਿੱਤ ਗੁਰੂ ਦਾ ਸ਼ਬਦ ਦਵਾ ਦੇਗਾ। ਉਹ ਦੋ ਪੰਕਤੀਆਂ ਸੀ, ਪਤ ਰਾਖੀ ਗੁਰ ਪਾਰ ਬ੍ਰਹਮ, ਤਜ ਪਰਪੰਚ ਮੋਹ ਵਿਕਾਰ, ਨਾਨਕ ਸੋਊ ਅਰਾਧੀਐ, ਅੰਤ ਨਾ ਪਾਰਾਵਾਰ। ਜਿਨ੍ਹਾਂ ਨੇ ਮਹਾਂਪੁਰਖਾਂ ਦਾ ਬਚਨ ਕਮਾ ਲਿਆ, ਉਹਨਾਂ ਦੇ ਬੇੜੇ ਪਾਰ ਹੋ ਗਏ। ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ ਕਹਿੰਦੇ, ਸਿੱਖ ਗੁਰੂ ਦੇ ਇਸ ਸ਼ਬਦ ਨੂੰ ਪੱਲੇ ਨਾਲ ਬੰਨ੍ਹ ਲਏ ਤੇ ਉਹਨੂੰ ਦੁਨੀਆ ਦੀ ਕੋਈ ਤਾਕਤ ਹਰਾ ਨਹੀਂ ਸਕਦੀ। ਅੰਮ੍ਰਿਤ ਵੇਲੇ ਉੱਠੋ, ਜਦੋਂ ਤਿਆਰ ਹੁੰਦੇ ਹੋ, ਦਸਤਾਰ ਸਜਾਉਂਦੇ ਹੋ, ਦਸਤਾਰ ਸਜਾਉਣ ਤੋਂ ਬਾਅਦ ਇਹ ਦੋ ਪੰਕਤੀਆਂ ਜਿਹੜੀਆਂ ਨੇ, ਇਹਨਾਂ ਦਾ ਜਾਪ ਆਪਣੇ ਹੱਥਾਂ ਵੱਲ ਵੇਖ ਕੇ 21 ਵਾਰ ਕਰਨਾ ਹੈ। ਤੇ ਉਸ ਤੋਂ ਬਾਅਦ ਜਾਪ ਕਰਨ ਤੋਂ ਬਾਅਦ ਇਹਨਾਂ ਦੋਨਾਂ ਹੱਥਾਂ ਨੂੰ ਆਪਣੇ ਦਸਤਾਰ ਤੇ ਫੇਰ ਲਿਓ। ਇਹ ਦਸਤਾਰ ਜਿੱਥੇ ਲੈ ਕੇ ਜਾਓਗੇ, ਤੁਹਾਨੂੰ ਜਿੱਤ ਦਵਾ ਦੇਗੀ, ਜਿੱਤ ਗੁਰੂ ਦਾ ਸ਼ਬਦ ਦਵਾ ਦੇਗਾ। ਉਹ ਦੋ ਪੰਕਤੀਆਂ ਸੀ, ਪਤ ਰਾਖੀ ਗੁਰ ਪਾਰ ਬ੍ਰਹਮ, ਤਜ ਪਰਪੰਚ ਮੋਹ ਵਿਕਾਰ, ਨਾਨਕ ਸੋਊ ਅਰਾਧੀਐ, ਅੰਤ ਨਾ ਪਾਰਾਵਾਰ। ਜਿਨ੍ਹਾਂ ਨੇ ਮਹਾਂਪੁਰਖਾਂ ਦਾ ਬਚਨ ਕਮਾ ਲਿਆ, ਉਹਨਾਂ ਦੇ ਬੇੜੇ ਪਾਰ ਹੋ ਗਏ।